ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸੂਜੀ ਤੇ ਸਬਜ਼ੀਆਂ ਪਾ ਕੇ ਨਾਸ਼ਤਾ। ਇਹਦੇ ਲਈ ਗਾਜਰ ਬਰੀਕ ਬਰੀਕ ਕੱਟ ਲਈ, ਮਟਰ, ਧਨੀਆ, ਹਰੀ ਮਿਰਚ ਤੇ ਸ਼ਿਮਲਾ ਮਿਰਚ, ਪਿਆਜ਼ ਬਰੀਕ ਬਰੀਕ ਕੱਟ ਲਏ, ਧੋ ਲਏ। ਹੁਣ ਆਪਾਂ ਇੱਕ ਬਾਊਲ ਵਿੱਚ ਸੂਜੀ ਪਾਵਾਂਗੇ। ਹਾਂਜੀ, ਸੂਜੀ ਦੇ ਆਪਾਂ ਨੇ ਤਿੰਨ ਚਮਚ ਮਤਲਬ ਕਿ ਭਰ ਭਰ ਕੇ ਪਾ ਲਏ। ਪਾਏ ਮੈਂ ਚਾਰ ਵਾਰ ਆ, ਕਿਉਂਕਿ ਇਹ ਭਰ ਭਰ ਕੇ ਮੈਂ ਪਾਏ ਆ, ਸਮਝ ਲਓ ਤੁਸੀਂ ਇੱਕ ਕੌਲੀ ਹੋ ਗਈ। ਇਹ 'ਚ ਪਾਤੀਆਂ ਗਾਜਰਾਂ ਬਰੀਕ ਬਰੀਕ ਕੱਟੀਆਂ, ਪਿਆਜ਼ ਬਰੀਕ ਬਰੀਕ ਕੱਟੇ, ਮਟਰ, ਕੱਚੇ ਮਟਰ ਆ, ਬਾਜ਼ਾਰ ਤੋਂ ਵਧੀਆ ਮਿਲ ਜਾਂਦੇ ਆ। ਸਰਦੀਆਂ ਵਾਲੇ ਮਟਰ ਤਾਂ ਸੋਫਟ ਹੁੰਦੇ ਆ, ਨਰਮ ਹੁੰਦੇ ਆ ਬਹੁਤ ਜ਼ਿਆਦਾ, ਕੱਚੇ ਹੁੰਦੇ ਆ। ਅਤੇ ਸ਼ਿਮਲਾ ਮਿਰਚ ਪਾ ਲਈ ਆਪਾਂ ਨੇ। ਇਹਦੇ ਵਿੱਚ ਆਪਾਂ ਹੁਣ ਨਮਕ ਮਿਰਚ ਸਵਾਦ ਅਨੁਸਾਰ ਪਾ ਲਵਾਂਗੇ। ਨਮਕ ਸਵਾਦ ਅਨੁਸਾਰ, ਕਿਉਂਕਿ ਹਰੀ ਮਿਰਚ ਵੀ ਪਾਈ ਆਪਾਂ ਨੇ, ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ, ਦੇਗੀ ਮਿਰਚ ਉਹ ਵੀ ਥੋੜ੍ਹੀ ਜਿਹੀ, ਬਸ ਹਲਕੀ ਜਿਹੀ ਰੰਗ ਦੇਣ ਨੂੰ। ਇੱਕ ਕਾਲੀ ਮਿਰਚ ਥੋੜ੍ਹੀ ਜਿਹੀ ਪਾ ਲਈ। ਥੋੜ੍ਹੀ ਜਿਹੀ ਸੁੰਢ ਪਾ ਲਈ ਆਪਾਂ ਨੇ। ਹਾਜ਼ਮੇ ਲਈ ਵਧੀਆ ਹੁੰਦੀ ਆ ਸੁੰਢ, ਥੋੜ੍ਹੀ ਜਿਹੀ ਪਾ ਲਈ ਆ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਇਹਨੂੰ ਦਹੀਂ ਪਾਵਾਂਗੇ ਆਪਾਂ। ਦਹੀਂ, ਗਾੜ੍ਹਾ ਦਹੀਂ ਜਿੱਦਾਂ ਜੰਮਿਆ ਗਾੜ੍ਹਾ ਦਹੀਂ, ਉੱਦਾਂ ਹੀ ਮੈਨੇ ਫੈਂਟ ਕੇ ਇਹਦੇ ਵਿੱਚ ਪਾ ਤਾ। ਪਾਣੀ ਬਿਲਕੁਲ ਨਹੀਂ ਪਾਇਆ ਦਹੀਂ ਦੇ ਵਿੱਚ। ਇੱਦਾਂ ਹੀ ਤਿੰਨ ਚਮਚ ਪਾ ਲਏ ਆਪਾਂ। ਹੁਣ ਇਹਨੂੰ ਮਿਲਾ ਲਾਂਗੇ। ਮਿਲਾਉਣ ਤੋਂ ਬਾਅਦ 'ਚ ਪਾਣੀ ਫਿਰ ਬਾਅਦ 'ਚੋਂ ਦੇਖਦੇ ਹਾਂ ਆਪਾਂ ਪਾਣੀ ਕਿੰਨੇ ਦੀ ਲੋੜ ਆ। ਫਿਰ ਪਾਣੀ ਥੋੜ੍ਹਾ ਜਿਹਾ ਪਾ ਕੇ ਆਪਾਂ ਇੱਕ ਬੈਟਰ ਤਿਆਰ ਕਰ ਲਾਂਗੇ।
ਸੂਜੀ ਫੁੱਲੂਗੀ, ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਨਰਮੀ ਬਣਾਉਣਾ ਪੈਣਾ ਵਾ ਬੈਟਰ। ਹਾਂਜੀ, ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲਵਾਂਗੇ ਆਪਾਂ। ਥੋੜ੍ਹਾ ਜਿਹਾ ਪਾਣੀ ਹੋਰ ਪਊਗਾ ਇਹਦੇ ਵਿੱਚ, ਕਿਉਂਕਿ ਸੂਜੀ ਪਾਣੀ ਨੂੰ ਬਹੁਤ ਸੋਖਦੀ ਆ। ਹੁਣ ਇੱਕ ਆਪਾਂ ਗੈਸ 'ਤੇ ਕੜਾਹੀ ਰੱਖ ਲਈ ਆ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਪਾਵਾਂਗੇ। ਘਿਓ ਜਦੋਂ ਗਰਮ ਹੋ ਗਿਆ, ਇਹਦੇ ਵਿੱਚ ਥੋੜ੍ਹੀ ਜਿਹੀ ਸਰ੍ਹੋਂ ਦੇ ਦਾਣੇ ਪਾਵਾਂਗੇ ਆਪਾਂ, ਫਿਰ ਆਪਾਂ ਕੜ੍ਹੀ ਪੱਤਾ ਪਾ ਲਵਾਂਗੇ। ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ ਅਤੇ ਫਿਰ ਜਿਹੜਾ ਆਪਣਾ ਤਿਆਰ ਕੀਤਾ ਹੋਇਆ ਵਾ ਸੂਜੀ ਵਾਲਾ ਬੈਟਰ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਸਾਰੇ ਨੂੰ ਆਪਾਂ ਪਾ ਕੇ ਹਿਲਾ ਦੇਵਾਂਗੇ, ਥੋੜ੍ਹਾ ਪਤਲਾ ਹੀ ਰੱਖਾਂਗੇ। ਇਹ ਨਾਸ਼ਤਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ, ਬੱਚਿਆਂ ਨੂੰ ਵੀ ਇਹ ਬਹੁਤ ਵਧੀਆ ਲੱਗਦਾ ਵਾ। ਇਸ ਕਰਕੇ ਸੂਜੀ ਦਾ ਨਾਸ਼ਤਾ ਬਣਾਉਣਾ ਚਾਹੀਦਾ ਵਾ, ਹਫ਼ਤੇ 'ਚ ਇੱਕ ਦੋ ਦਿਨ ਬਣਾ ਲੈਣਾ ਚਾਹੀਦਾ ਹੈ। ਨਾਲੇ ਜਲਦੀ ਬਣ ਜਾਂਦਾ ਵਾ, ਨਾਲੇ ਵਧੀਆ ਲੱਗਦਾ, ਨਾਲੇ ਸੋਫਟ ਸੋਫਟ ਨਰਮ ਨਰਮ ਬਣਦਾ ਇਹ। ਬੁੱਢੇ ਵੀ ਖਾ ਸਕਦੇ ਆ, ਬੱਚੇ ਵੀ ਖਾ ਸਕਦੇ ਆ ਇਹ। ਦੇਖੋ ਜੀ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਮੇਰੀ ਨਾ ਵੀਡੀਓ ਸਕਿੱਪ ਹੋ ਗਈ ਆ ਅਤੇ ਉਹ ਕੜਾਹੀ ਵਿੱਚੋਂ ਕੱਢਣ ਵਾਲੀ। ਅਤੇ ਸਤਿ ਸ਼੍ਰੀ ਅਕਾਲ।